ਅਕਸਰ ਚਰਚਾ 'ਚ ਰਹਿਣ ਵਾਲਾ ਹੁਸ਼ਿਆਰਪੁਰ ਦਾ ਟਰਾਂਸਪੋਰਟ ਵਿਭਾਗ ਇੱਕ ਵਾਰ ਮੁੜ ਚਰਚਾ ਵਿੱਚ ਹੈ ਤੇ ਇਸ ਵਾਰ ਇੱਕ ਆਟੋ ਚਾਲਕ ਆਪਣੇ ਆਟੋ ਦੀ ਪਾਸਿੰਗ ਲਈ ਪਿਛਲੇ ਕਰੀਬ 8 ਮਹੀਨਿਆਂ ਤੋਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ ਤੇ ਵਿਭਾਗ ਦੀ ਗਲਤੀ ਕਾਰਨ ਉਸ ਨੂੰ ਹੁਣ ਤੱਕ ਕਈ ਪਲਾਂਟੀਆਂ ਵੀ ਪੈ ਚੁੱਕੀਆਂ ਨੇ। ਹੁਸ਼ਿਆਰਪੁਰ ਦੇ ਟਰਾਂਸਪੋਰਟ ਵਿਭਾਗ 'ਚ ਖੱਜਲ ਹੋ ਰਹੇ ਆਟੋ ਚਾਲਕ ਸਤਨਾਮ ਰਾਏ ਵਾਸੀ ਹੁਕੜਾ ਨੇ ਦੱਸਿਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਹੁਸ਼ਿਆਰਪੁਰ ਸ਼ਹਿਰ 'ਚ ਹੀ ਆਟੋ ਚਲਾ ਕੇ ਕਰਦਾ ਹੈ ਤੇ ਪਿਛਲੇ 8 ਮਹੀਨਿਆਂ ਤੋਂ ਆਟੋ ਦੀ ਪਾਸਿੰਗ ਲਈ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ ਤੇ ਟਰਾਂਸਪੋਰਟ ਵਿਭਾਗ ਦੀ ਅਣਗਹਿਲੀ ਕਾਰਨ ਉਸ ਨੂੰ ਹੁਣ ਤੱਕ ਕਈ ਪਲਾਂਟੀਆਂ ਵੀ ਪੈ ਚੁੱਕੀਆਂ ਨੇ, ਜਿਸ ਕਾਰਨ ਉਸ ਤੇ ਹਜ਼ਾਰਾਂ ਰੁਪਏ ਵਿਅਰਥ ਵੀ ਗਏ ਨੇ। ਸਤਨਾਮ ਰਾਏ ਨੇ ਦੱਸਿਆ ਕਿ ਉਹ ਜਦੋਂ ਵੀ ਆਪਣੇ ਕੰਮ ਲਈ ਵਿਭਾਗ 'ਚ ਆਉਂਦਾ ਹੈ ਤਾਂ ਕਿਸੇ ਵੱਲੋਂ ਵੀ ਉਸ ਦੀ ਬਾਂਹ ਨਹੀਂ ਫੜੀ ਜਾਂਦੀ, ਜਦਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰੀ ਵਿਭਾਗਾਂ 'ਚ ਸੁਧਾਰ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ। ਇਸ ਮੌਕੇ ਸਤਨਾਮ ਰਾਏ ਨੇ ਮੰਗ ਕੀਤੀ ਹੈ ਕਿ ਉਸ ਦੇ ਆਟੋ ਦੀ ਪਾਸਿੰਗ ਜਲਦ ਕਰਕੇ ਉਸ ਨੂੰ ਪਾਸਿੰਗ ਸਰਟੀਫਿਕੇਟ ਦਿੱਤਾ ਜਾਵੇ ਤਾਂ ਜੋ ਉਹ ਹੋ ਰਹੀ ਇਸ ਖੱਜਲ ਖੁਆਰੀ ਤੋਂ ਬਚ ਸਕੇ। ਇਸ ਮਾਮਲੇ ਨੂੰ ਲੈ ਕੇ ਜਦੋਂ RTA Hoshiarpur Ravinder Singh Gill ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਤਕਨੀਕੀ ਖਰਾਬੀ ਕਾਰਨ ਇਹ ਸਮੱਸਿਆ ਆਈ ਹੈ ਤੇ ਹੁਣ ਇਹ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਚੁੱਕਿਆ ਹੈ ਤੇ ਜਲਦ ਹੀ ਇਸ ਦਾ ਹੱਲ ਕਰਵਾ ਦਿੱਤਾ ਜਾਵੇਗਾ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਸਤਨਾਮ ਰਾਜ ਜੀ।
ਸਤਨਾਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹੁਕੜਾ ਜੀ ਪਿੰਡ, ਹੁਸ਼ਿਆਰਪੁਰ ਜ਼ਿਲ੍ਹਾ।
ਠੀਕ ਆ ਜੀ।
ਹਾਂਜੀ।
ਤੁਸੀਂ ਇਹ RTA ਵਿਭਾਗ ਦੇ ਵਿੱਚ ਤੁਹਾਡੇ ਦੱਸਣ ਮੁਤਾਬਕ ਕਿ ਤੁਸੀਂ ਪਿਛਲੇ 7-8 ਮਹੀਨਿਆਂ ਤੋਂ ਖੱਜਲ ਖੁਆਰ ਹੋ ਰਹੇ ਹੋ।
ਹਾਂਜੀ।
ਕੀ ਪੂਰਾ ਮਾਮਲਾ, ਕਿਹੜਾ ਕੰਮ ਤੁਹਾਡਾ ਰੁਕਿਆ ਹੋਇਆ ਜੀ?
ਪਾਸਿੰਗ ਦਾ ਸੀਗਾ ਜੀ।
ਠੀਕ ਹੈ।
ਪਾਸਿੰਗ ਕਰਾਈ, ਉਹ ਦੋਨੋਂ ਪਾਸੇ ਕਹੀ ਜਾਂਦੇ ਪਾਸਿੰਗ ਹੋ ਗਈ, ਤੁਸੀਂ ਘਰ ਨੂੰ ਜਾਓ। 8 ਮਹੀਨੇ ਹੋ ਗਏ, ਸਰਟੀਫਿਕੇਟ ਵੀ ਨਹੀਂ ਮਿਲਿਆ ਪਾਸਿੰਗ ਦਾ।
ਕੀ ਕਾਰੋਬਾਰ ਕਰਦੇ ਹੋ ਤੁਸੀਂ?
ਆਟੋ ਚਲਾਉਂਦੇ ਆ।
ਸਵਾਰੀਆਂ ਢੋਣ ਵਾਲਾ ਜੀ?
ਹਾਂਜੀ।
ਕਿੱਥੋਂ ਕਿੱਥੇ ਤੱਕ ਚਲਾਉਂਦੇ ਹੋ?
ਪੂਰੀ ਰਾਂ ਚੱਲਦੇ ਜੀ ਹੁਸ਼ਿਆਰਪੁਰ।
ਠੀਕ ਆ ਜੀ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੁਣ ਇੱਥੇ ਖੱਜਲ ਖੁਆਰ ਹੁੰਦਿਆਂ ਨੂੰ?
ਹਾਂਜੀ। 8 ਮਹੀਨੇ ਹੋਣ ਲੱਗੇ ਜੀ।
ਹਾਂਜੀ?
8 ਮਹੀਨੇ ਹੋ ਗਏ ਲਗਭਗ ਜੀ।
ਠੀਕ ਆ ਜੀ। ਤੇ ਕੀ ਕਹਿੰਦੇ ਆ ਜਦੋਂ ਇਹ ਤੁਸੀਂ ਇਹਨਾਂ ਕੋਲ ਆਉਂਦੇ ਹੋ? ਆਪਣੀ ਸਮੱਸਿਆ ਲੈ ਕੇ?
ਜਦੋਂ ਆਉਂਦੇ ਆ ਜੀ, 10 ਦਿਨ ਘੁਮਾਉਂਦੇ ਰਹਿੰਦੇ ਆ, ਕਹਿੰਦੇ ਪਾਸਿੰਗ ਹੋ ਗਈ, ਉਸ ਤੋਂ ਬਾਅਦ ਫਿਰ ਇਹ ਪਲਾਂਟੀ ਮਾਰ ਦਿੰਦੇ ਆ ਜੀ।
ਅੱਛਾ, ਫਿਰ ਜਦੋਂ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਨਹੀਂ ਹੋਈ ਅਜੇ ਪਾਸਿੰਗ, ਕਿ ਮੇਰਾ ਕੰਮ ਵੀ ਖਰਾਬ ਹੋ ਰਿਹਾ, ਤਾਂ ਫਿਰ ਇਹ ਕੀ ਕਹਿੰਦੇ ਆ ਗੱਲਬਾਤ ਜੀ?
ਫਿਰ ਕਹਿੰਦੇ ਜੀ ਕੰਪਿਊਟਰ ਚੈੱਕ ਕਰਦੇ ਆ ਜੀ, ਫਿਰ ਉਹ 'ਚ ਪਲਾਂਟੀ ਕੱਢ ਦਿੰਦੇ ਆ ਜੀ।
ਠੀਕ ਹੈ। ਕਿੰਨੀਆਂ ਪਲੈਂਟੀਆਂ ਪਾ ਚੁੱਕੇ, ਪੈਨਲਟੀਆਂ ਪਾ ਚੁੱਕੇ ਤੁਹਾਨੂੰ?
ਆ ਪੰਜਵੀਂ ਛੇਵੀਂ ਪਾਤੀ ਜੀ।
ਕਿੰਨੇ ਟੋਟਲ, ਕਿੰਨੀ ਪਾਉਂਦੇ ਹੋ ਜੀ?
ਕਦੀ 600, ਕਦੀ 1250, 2000, ਹੁਣ ਫੇਰ ਕਹਿੰਦੇ ਜੀ 2000 ਫੇਰ ਆ ਗਏ ਜੀ।
ਠੀਕ ਆ ਜੀ। ਤੇ ਫਿਰ ਕਿੱਦਾਂ ਗੁਜ਼ਾਰਾ ਕਰਦੇ ਹੋ, ਕਿਉਂਕਿ ਕਾਰੋਬਾਰ ਵੀ ਠੀਕ ਆ, ਤੁਸੀਂ ਘਰ ਦੇ ਵਿੱਚ ਕਮਾਉਣ ਵਾਲੇ ਹੋ?
ਹਾਂਜੀ।
ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ, 10 8-10 ਮਹੀਨੇ ਹੋ ਗਏ, ਤੁਹਾਡਾ ਕੰਮ ਹੀ ਨਹੀਂ ਨੇਪਰੇ ਚੜਿਆ ਜੀ ਅਜੇ ਤੱਕ।
ਲੋਕਾਂ ਤੋਂ ਫੜ ਫੜ ਕੇ ਜੀ ਪੈਸੇ ਭਰੀ ਜਾਂਦੇ ਆ ਜੀ।
ਕੀ ਕਹਿਣਾ ਚਾਹੁੰਦੇ ਹੋ? ਅਫਸਰਾਂ ਦੇ ਨਾਲ ਵੀ ਗੱਲਬਾਤ ਕੀਤੀ ਕਦੀ?
ਹਾਂਜੀ।
ਤਾਂ ਉਹ ਕੀ ਕਹਿੰਦੇ ਆ ਇਹ?
ਅਫਸਰ ਵੀ ਕਹਿੰਦੇ ਜੀ ਹੋ ਗਿਆ ਜੀ, ਬਾਅਦ ਦੇ ਵਿੱਚ ਕਹਿੰਦੇ ਜਦੋਂ ਨਹੀਂ ਹੁੰਦੀ ਫੇਰ ਕਹਿੰਦੇ ਜੀ ਚੈੱਕ ਕਰਦੇ ਕੰਪਿਊਟਰ, ਫੇਰ ਪਲਾਂਟੀ ਮਾਰ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕੰਮ ਨਹੀਂ ਹੁੰਦਾ ਫਿਰ ਖੱਜਲ ਖੁਆਰ ਤੁਸੀਂ ਵਕਤ ਹੋ ਰਹੇ ਹੋ, ਗਰੀਬ ਆਦਮੀ ਹੋ, ਪੈਸੇ ਤੁਹਾਡੇ ਅਲੱਗ ਤੋਂ ਜਾ ਰਹੇ ਆ, ਸਰਕਾਰ ਕਹਿੰਦੀ ਆ ਕਿ ਅਸੀਂ ਖੱਜਲ ਖੁਆਰੀ ਨਹੀਂ ਹੋਣ ਦਿਆਂਗੇ, ਸਰਕਾਰ ਬਹੁਤ ਦਾਅਵੇ ਕਰਦੀ ਆ।
ਹਾਂਜੀ। ਸਰਕਾਰ ਕਹਿੰਦੀ ਆ ਜੀ ਤੁਸੀਂ ਕਾਗਜ਼ ਬਣਾ ਕੇ ਰੱਖੋ, ਅਸੀਂ ਕਾਗਜ਼ ਬਣਾਉਂਦੇ ਆ ਤੇ ਇਹ ਬਣ ਨਹੀਂ ਦਿੰਦੇ।
ਕੀ ਲੱਗਦਾ, ਕਿਉਂ ਤੁਹਾਨੂੰ ਇਦਾਂ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਆਪਣੀ ਕੋਠੀ ਦਾ ਦੁਰਉਪਯੋਗ ਕਰ ਰਹੇ ਜੀ।
ਇਹ RTA ਵਿਭਾਗ ਹੈ ਜਿਹੜਾ ਹੁਸ਼ਿਆਰਪੁਰ ਦਾ ਟਰਾਂਸਪੋਰਟ ਵਿਭਾਗ ਹੈ।
ਹਾਂਜੀ ਹਾਂਜੀ।
ਇਹ ਕਾਫੀ ਚਰਚਾਵਾਂ ਦੇ ਵਿੱਚ ਰਹਿੰਦਾ, ਲੋਕਾਂ ਦੇ ਇੱਥੇ ਕੰਮ ਨਹੀਂ ਹੁੰਦੇ।
ਹਾਂਜੀ ਹਾਂਜੀ।
ਸਰਕਾਰ ਅਜੇ ਤੱਕ ਇੱਧਰ ਧਿਆਨ ਨਹੀਂ ਦਿੰਦੀ। ਕੀ ਕਹਿਣਾ ਚਾਹੁੰਦੇ ਹੋ, ਕੀ ਲੱਗਦਾ ਤੁਹਾਨੂੰ?
ਸਰਕਾਰ ਜੀ ਕਾਨੂੰਨੀ ਕਾਰਵਾਈ ਕਰੇ ਇਹਨਾਂ ਤੇ ਜੀ।
ਸਰ, ਇੱਕ ਸਤਨਾਮ ਰਾਏ ਨੇ ਪਿੰਡ ਹੁਕੜਾਂ ਤੇ, ਉਹ ਤਕਰੀਬਨ ਪਿਛਲੇ 8-9 ਮਹੀਨਿਆਂ ਤੋਂ ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ, ਟਰੈਕ ਤੇ ਵੀ, ਇੱਧਰਲੇ ਵੀ, ਪਾਸਿੰਗ ਇੱਧਰੋਂ ਵੀ ਹੋ ਚੁੱਕੀ, ਉੱਧਰ ਵੀ ਹੋ ਚੁੱਕੀ, ਸਰਟੀਫਿਕੇਟ ਨਹੀਂ ਮਿਲ ਰਿਹਾ ਤੇ ਹਾਲਾਂਕਿ ਉਹਨਾਂ ਨੂੰ ਤਿੰਨ ਚਾਰ ਵਾਰੀ ਪੈਨਲਟੀ ਵੀ ਜਿਹੜੀ ਹਜ਼ਾਰਾਂ ਦੇ ਵਿੱਚ ਪੈ ਚੁੱਕੀ ਹੈ ਜੀ। ਹੁਣ ਤੁਹਾਡੇ ਧਿਆਨ ਦੇ ਵਿੱਚ ਮੈਟਰ ਇਹ ਆ ਚੁੱਕਿਆ ਤੇ ਕੀ ਫਰਦਰ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇਹ ਮੇਰੇ ਧਿਆਨ 'ਚ ਆ ਗਿਆ ਜੀ। ਉਹਨਾਂ ਦੀ ਜਿਹੜੀ ਫੀਸ ਭਰੀ, ਉਹ 'ਚ ਟੈਕਨੀਕਲ ਇਸ਼ੂ ਸੀਗਾ। ਫੀਸ ਭਰਨ 'ਚ ਉਹਨਾਂ ਨੇ ਫਿਟਨੈਸ 'ਚ ਨਹੀਂ ਭਰੀ ਗਈ, ਉਹਨਾਂ ਦੀ ਮਿਸਲੀਨੀਅਸ 'ਚ ਭਰੀ ਗਈ। ਉਹਦੇ ਕਰਕੇ ਵਾਰ-ਵਾਰ ਉਹਦੀ ਪੈਨਲਟੀ ਕਾਊਂਟ ਕਰ ਰਿਹਾ ਸੀ ਉਹ। ਉਹ ਹੁਣ ਠੀਕ ਕਰਵਾਤਾ ਹੈਗਾ ਜੀ ਉਹ।
ਠੀਕ ਹੈ, ਤੇ ਹੁਣ ਕਿੰਨੇ ਕੁ ਸਮੇਂ ਦੇ ਵਿੱਚ ਉਹ ਜਿਹੜੀ ਸਮੱਸਿਆ ਉਹਦੀ ਹੱਲ ਹੋ ਜਾਏਗੀ?
ਬਸ ਅੱਜ ਇੱਕ ਸ਼ਾਮ ਤੱਕ ਕਰਵਾ ਦਿਆਂਗੇ ਜੀ ਉਹਦੀ।